ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬੀਓ ਕੁਝ ਗੱਲਾਂ ਬਾਤਾਂ ਆਪਾਂ ਸਾਂਝੀਆਂ ਕਰਨੀਆਂ ਨੇ ਕਿਉਂਕਿ ਅੱਜ ਛਿਰਗੁਰੂ ਤੇਗ ਬਹਾਦਰ ਜੀ ਦਾ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਆ ਤੇ ਉਸ ਸ਼ਹੀਦੀ ਦਿਹਾੜੇ ਦੇ ਉੱਪਰ ਸਰਕਾਰ ਨੇ ਨੰਦਪੁਰ ਸਾਹਿਬ ਦੀ ਜਿਹੜੀ ਇਤਿਹਾਸਕ ਧਰਤੀ ਆ ਉਹਦੇ ਉੱਤੇ ਇੱਕ ਇਜਲਾਸ ਰੱਖਿਆ ਸੀਗਾ ਵਿਧਾਨ ਸਭਾ ਦਾ ਤੇ ਮੈਂ ਬੇਨਤੀ ਕਰਦਾ ਮੇਰੇ ਭਰਾਵਾਂ ਨੂੰ ਕਿ ਬਈ ਇਹਨੂੰ ਅੱਗੇ ਸਾਂਝਾ ਕਰਦੇ ਚੱਲੋ ਤਾਂ ਕਿ ਆਪਾਂ ਸਾਰਾ ਲੇਖਾ ਜੋਖਾ ਜਿਹੜਾ ਉਹ ਅੱਜ ਆਪਾਂ ਕਰਨਾ ਹੈ ਵੀ ਇਹ ਇਜਲਾਸ ਜਿਹੜਾ ਬੁਲਾਇਆ ਗਿਆ ਉਹਦਾ ਕੀ ਫਾਇਦਾ ਕੀ ਨੁਕਸਾਨ ਕਿਹੜੇ ਪੱਖ ਤੋਂ ਫਾਇਦੇ ਨੁਕਸਾਨ ਹੋਏ ਨੇ ਉਹ ਸਾਰੇ ਆਪਾਂ ਵਿਚਾਰਨੇ ਆ ਸੋ ਆਓ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਮਾਨਸਾ ਜਿਹੜੇ ਆਪਣੇ ਮੁੱਖ ਮੰਤਰੀ ਨੇ ਪੰਜਾਬ ਦੇ ਉਹਨਾਂ ਦਾ ਅੱਜ ਵਿਧਾਨ ਸਭਾ ਦਾ ਜਿਹੜਾ ਬੋਲਿਆ ਗਿਆ ਭਾਸ਼ਣ ਹੈ ਉਹ ਆਪਾਂ ਸੁਣਦੇ ਆ ਫਿਰ ਆਪਾਂ ਇਹ ਚਰਚਾ ਵਾਰੀ ਵਾਰੀ ਕਰਦੇ ਰਹਿਣਾ ਏ ਆ ਇਹਨਾਂ ਨੇ ਅੱਜ ਮਾਨ ਸਾਹਿਬ ਨੇ ਬੋਲਿਆ ਸੁਣੋ ਪੰਜਾਬ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰ ਪਵਿੱਤਰ ਕਿ ਸੱਜਣਾ ਦੀ ਸफारਿਸ਼ ਕਰਦਾ ਹੈ ਕਿ ਸੂਬਾ ਸਰਕਾਰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਦਰਬਾਰ ਸਾਹਿਬ ਦਾ ਗਲਿਆਰਾ ਜਿਹੜਾ ਗਲਿਆਰੇ ਦਾ ਏਰੀਆ ਸ੍ਰੀ ਨਾਨਕਪੁਰ ਸਾਹਿਬ ਅਤੇ ਸ੍ਰੀ ਤਲਵੰਡੀ ਸਾਬੋ ਸ੍ਰੀ ਦਮਦਮਾ ਸਾਹਿਬ ਜੀ ਦਾ ਜਿਹੜਾ ਤਲਵੰਡੀ ਸਾਬੋ ਇਹ ਤਿੰਨੋਂ ਧਰਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰੇ ਮੀਤ ਸ਼ਰਾਬ ਤਮਾਕੂ ਤੇ ਹੋਰ ਨਸ਼ੀਲੇ ਪਦਾਰਥਾਂ ਦੀ ਵਿਕਰੀ ਅਤੇ ਵਰਤੋਂ ਤੇ ਪਾਬੰਦੀ ਲਗਾ ਕੇ ਮੀਟੀਆਂ ਦੁਕਾਨਾਂ ਸ਼ਰਾਬ ਦੇ ਠੇਕੇ ਸਿਗਰਾਂ ਦੀਆਂ ਦੁਕਾਨਾਂ ਤੇ ਨਸ਼ੇ ਦੇ ਅੱਡੇ ਜਿਹੜੇ ਬੰਦ ਕਰਕੇ ਸੰਗਤਾਂ ਦੀ ਚਿਰੋਕਣੀ ਮੰਗ ਪੂਰੀ ਕੀਤੀ ਜਾਵੇ ਕਲਿਆਰੇ ਦੇ ਵਿੱਚ ਤਾਂ ਪਹਿਲਾਂ ਹੀ ਕੋਈ ਇਹੋ ਜੀ ਚੀਜ਼ ਮੇਰਾ ਖਿਆਲ ਹੈ ਕਿ ਨਾ ਕਿਤੇ ਸ਼ਰਾਬ ਨਾ ਕਿਤੇ ਬੀੜੀ ਨਾ ਕਿਤੇ ਕੋਈ ਇਹੋ ਜੀਆਂ ਮੀਟ ਦੀਆਂ ਦੁਕਾਨਾਂ ਕਿ ਆਪਾਂ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਜਾ ਰਹੇ ਆ ਕਿ ਸਿਰਫ ਗਲਿਆਰੇ ਦੀ ਗੱਲ ਕਰਦੇ ਆ ਸਰ ਗਲਿਆਰਾ ਤਾਂ ਪਹਿਲਾਂ ਹੀ ਪਵਿੱਤਰ ਹੈ ਸੋ ਇਹ ਹੁਣ ਤੁਸੀਂ ਸੁਣਿਆ ਕਿ ਅੱਜ ਲੱਗਦਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਬਹੁਤ ਵੱਡੇ ਇਤਿਹਾਸਕ ਫੈਸਲੇ ਅੱਜ ਪੰਜਾਬ ਲਈ ਹੋਣਗੇ ਪਰ ਨਹੀਂ ਕਹਿੰਦੇ ਹੋ ਜਨਾ ਵੀ ਖੋਦਿਆ ਪਹਾੜ ਤੇ ਨਿਕਲਿਆ ਚੂਹਾ ਅੱਜ ਏ ਮਾਨ ਸਾਬ ਨੇ ਐਲਾਨ ਕੀਤਾ ਕਿ ਅੰਮ੍ਰਿਤਸਰ ਤਲਵੰਡੀ ਸਾਬੋ ਤੇ ਨੰਦਪੁਰ ਸਾਹਿਬ ਤਿੰਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦੀ ਗੱਲ ਕੀਤੀ ਪਰ ਗਲਿਆਰਾ ਜਿਹੜਾ ਦਰਬਾਰ ਸਾਹਿਬ ਦਾ ਗਲਿਆਰਾ ਦਮਦਮਾ ਸਾਹਿਬ ਤਖਤ ਦਾ ਗਲਿਆਰਾ ਜਾਂ ਨੰਦਪੁਰ ਸਾਹਿਬ ਦਾ ਜਿਹੜਾ ਉਹਨਾਂ ਨੂੰ ਇਹਨਾਂ ਨੇ ਗਲਿਆਰੇ ਨੂੰ ਕਹਿੰਦੇ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਊਗਾ ਉੱਥੇ ਕੋਈ ਮੀਟ ਸ਼ਰਾਬ ਕੋਈ ਤੰਬਾਕੂ ਕੋਈ ਬੀੜੀ ਜਰਦਾ ਉੱਥੇ ਨਹੀਂ ਮਿਲੂਗਾ ਮੈਂ ਪੁੱਛਣਾ ਚਾਹੁੰਨਾ ਪੰਜਾਬ ਦੇ ਲੋਕਾਂ ਨੂੰ ਵੀ ਤੁਸੀਂ ਦਰਬਾਰ ਸਾਹਿਬ ਜਾਣਦੇ ਹੋ ਤਲਵੰਡੀ ਸਾਬੂ ਜਾਣਦੇ ਆ ਅਨੰਦਪੁਰ ਸਾਹਿਬ ਜਾਣਦੇ ਆ ਕੀ ਉਸ ਗਲਿਆਰੇ ਦੇ ਵਿੱਚ ਕੋਈ ਬੀੜੀ ਕੋਈ ਜਰਦਾ ਕੋਈ दारू ਕੋਈ ਮੀਟ ਪਹਿਲਾਂ ਵਿਖਦਾ ਨਹੀਂ ਵਿਖਦਾ ਨਾ ਉਹ ਤਾਂ ਪਹਿਲਾਂ ਹੀ ਪਵਿੱਤਰ ਹੈ ਇਹੀ ਸਵਾਲ ਇਸੇ ਮਤੇ ਦੇ ਉੱਤੇ ਜਦੋਂ ਪ੍ਰਗਟ ਸਿੰਘ ਨੇ ਸਵਾਲ ਕੀਤਾ ਨਾ ਕਿ ਇਹ ਉਹਦਾ ਪਹਿਲਾਂ ਹੀ ਪਵਿੱਤਰ ਹੈ ਤਾਂ ਉਸ ਤੋਂ ਬਾਅਦ ਮੋੜਵੇਂ ਰੂਪ ਚ ਉਹਦਾ ਜਵਾਬ ਦਿੰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਜੀ ਪਹਿਲਾਂ ਅਧਿਕਾਰਤ ਤੌਰ ਤੇ ਨਹੀਂ ਹੈਗਾ ਹੁਣ ਅਧਿਕਾਰਤ ਤੌਰ ਤੇ ਅਸੀਂ ਉਸ ਗਲਿਆਰੇ ਨੂੰ ਪਵਿੱਤਰ ਦਰਜਾ ਦਿੱਤਾ ਦੇਖੋ ਕਿੱਡੇ ਗੋਲ ਤਰੀਕੇ ਨਾਲ ਸਾਰੇ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ ਤਲਵੰਡੀ ਸਾਬ ਨੂੰ ਦਰਜਾ ਦੇਣਾ ਆਨੰਦਪੁਰ ਸਾਹਿਬ ਸ਼ਹਿਰ ਨੂੰ ਦਰਜਾ ਦੇਣਾ ਪਵਿੱਤਰ ਸ਼ਹਿਰ ਦਾ ਉਹ ਦਮ ਨਹੀਂ ਇਹਨਾਂ ਦੀਆਂ ਲੱਤਾਂ 'ਚ ਉਹ ਜਾਣ ਨਹੀਂ ਹੈਗੀ ਕਿ ਇਹ ਇਸ ਤਰ੍ਹਾਂ ਕਰ ਜਾਣ ਪੁਸ਼ਕਰ ਸਾਰਾ ਸ਼ਹਿਰ ਦਾ ਪਵਿੱਤਰ ਦਰਜ ਰੱਤਾ ਗਿਆ ਸਾਰੇ ਸ਼ਹਿਰ ਨੂੰ ਉੱਥੇ ਤੁਹਾਨੂੰ ਸ਼ਹਿਰ ਦੇ ਵਿੱਚ ਕੋਈ ਮੀਟ ਸ਼ਰਾਬ ਕੋਈ ਆਂਡਾ ਕੋਈ ਬੀੜੀ ਜਰਦਾ ਕੱਖ ਨਹੀਂ ਮਿਲਦਾ ਪਰ ਇਹ ਕਹਿੰਦੇ ਨਹੀਂ ਜੀ ਕੱਲਾ ਗਲਿਆਰਾ ਅਸੀਂ ਅਧਿਕਾਰ ਤੌਰ ਤੇ ਕਰਦਾ ਤੇ ਬਾਕੀ ਸ਼ਹਿਰ ਦੇ ਵਿੱਚ ਜੋ ਆਂਡੇ ਮੀੜ ਸ਼ਰਾਬਾ ਸਾਰਾ ਕੁਝ ਉਹ ਉਵੇਂ ਹੀ ਚੱਲੂਗਾ ਸੋ ਉੱਥੇ ਮਨਪ੍ਰੀਤ ਸਿੰਘ ਐਲੀ ਨੇ ਬਹੁਤ ਸੋਹਣੀ ਗੱਲ ਕੀਤੀ ਬੰਦ ਉਹਨੂੰ ਸੁਣਿਆ ਉਹਨਾਂ ਨੇ ਆਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕੀਤੀ ਚੰਡੀਗੜ੍ਹ ਦੀ ਗੱਲ ਕੀਤੀ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕੀਤੀ ਪਾਣੀਆਂ ਦੀ ਗੱਲ ਕੀਤੀ ਡੈਮਾਂ ਦੀ ਬੀਬੀ ਐਮਬੀ ਦੀ ਸਾਰੀਆਂ ਗੱਲਾਂ ਬਾਤਾਂ ਹੋਈਆਂ ਪਰ ਇਹਨਾਂ ਨੇ ਅੱਜ ਇਸ اجلاس ਦੇ ਉੱਤੇ ਕਈ ਬੰਦਿਆਂ ਨੂੰ ਬੜੀ ਤਕਲੀਫ ਹੁੰਦੀ ਆ ਕਿ ਗੁਰੂ ਸਾਹਿਬ ਦਾ ਦਿਹਾੜਾ ਮਨਾ ਰਿਆ ਤੈਨੂੰ ਕੀ ਤਕਲੀਫ ਆ ਤੂੰ ਕਿਉਂ ਬੋਲਦਾ ਗੁਰੂ ਸਾਹਿਬ ਦਾ ਦਿਹਾੜਾ ਫੋਟਮਾ ਲਾ ਕੇ ਬੋਰਡ ਲਾ ਕੇ 300 ਕਰੋੜ ਰੁਪਇਆ ਪੰਜਾਬ ਦਾ ਬਰਬਾਦ ਕਰਕੇ ਦਿੱਲੀ ਦੇ ਲੁਟੇਰਿਆਂ ਨੂੰ ਲਟਾ ਕੇ ਜਿੰਨਾ ਉਹ 300 ਕਰੋੜ ਰੁਪਇਆ ਬਾਅਦ 100 ਕਰੋੜ ਖਰਚ ਤਣਾ 200 ਕਰੋੜ ਇਹਨਾਂ ਨੇ ਸ਼ਖਸ਼ਕਾਰ ਲਿਆ ਕੋਲ ਉਹ ਟੈਂਟ ਤੋਂ ਲੈ ਕੇ ਕੁਰਸੀਆਂ ਤੋਂ ਲੈ ਕੇ ਸਾਊਂਡ ਸਿਸਟਮ ਤੋਂ ਲੈ ਕੇ ਜੋ ਉੱਥੇ ਸਮਾਨ ਆਇਆ ਸਾਰਾ ਦਿੱਲੀ ਦੀਆਂ ਕੰਪਨੀਆਂ ਕੋਲ ਠੇਕਾ ਸੀ ਜਿੰਨੇ ਪੰਜਾਬ ਦੇ ਵਿੱਚ ਬੋਰਡ ਲਾਏ ਗਏ ਕਰੋੜਾਂ ਰੁਪਇਆ ਤੇ ਖਰਚਾ ਗਿਆ ਉਹ ਸਾਰਾ ਬੋਝ ਪੰਜਾਬ ਦੇ ਖਜ਼ਾਨੇ ਤੇ ਪਿਆ ਕੀ ਮੈਂ ਕੱਲ ਵੀ ਇਹ ਗੱਲ ਬੋਲਿਆ ਸੀ ਜਦੋਂ ਅਸੀਂ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇਹਨਾਂ ਨੂੰ ਸਵਾਲ ਰੱਖੇ ਆ ਵੀ ਆਹ ਅਸਲ ਮੁੱਦੇ ਨੇ ਪੰਜਾਬ ਦੇ ਕੀ ਸਾਡੇ ਗੁਰੂਆਂ ਦੀ ਇਹ ਸੋਚ ਸੀ ਕੀ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਰਹੇ ਆ ਕੀ ਅੱਜ ਗੁਰਤੇਗ ਬਹਾਦਰ ਸਾਹਿਬ ਦਾ ਅਸੀਂ ਦਿਹਾੜਾ ਮਨਾ ਰਹੇ ਹਾਂ ਉਸ ਧਰਤੀ ਦੇ ਉੱਤੇ ਬੇਅਦਬੀਆਂ ਦੀ ਕੋਈ ਗੱਲ ਹੋਈ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਈ ਜਿਹੜੇ 35 35 40 40 ਸਾਲ ਤੋਂ ਬੰਦ ਨੇ ਪਿਛਲੇ ਸਾਲ ਡੇਢ ਸਾਲ ਤੋਂ ਸਮਾਨੇ ਟਾਵਰ ਦੇ ਉੱਤੇ ਇੱਕ ਸਿੰਘ ਜਿੰਦਗੀ ਮੌਤ ਨਾਲ ਜੂਝ ਰਿਹਾ ਹੈ ਆਖਰੀ ਸਾਹਾਂ ਤੇ ਚੜ੍ਹਿਆ ਬੈਠਾ ਹੈ ਤਹਾਂ ਇੰਨੇ 100 ਫੁੱਟ ਉੱਪਰ ਬੈਠਾ ਹੋ ਬੇਅਦਬੀਆਂ ਲਈ ਕਾਨੂੰਨ ਬਣਾਉਣ ਲਈ ਬੈਠਾ ਹੋ ਇੱਕ ਸਟੈਂਡਿੰਗ ਕਮੇਟੀ ਨੂੰ ਕਹਿੰਦਾ ਈ ਤੁਹਾਡਾ ਭੇਜਿਆ ਹੋਇਆ ਇਹ ਸਾਰਾ ਗੱਲਬਾਤ ਲਿਖ ਕੇ ਮਤਾ ਤੇ ਗਾਂਹ ਦੇਖਦੇ ਆ ਕੀ ਬਣਦਾ ਉਥੇ ਕੋਈ ਗੱਲਬਾਤ ਹੋਈ ਪੰਜਾਬ ਦੀ ਕੋਈ ਡੈਮੋਗ੍ਰਾਫੀ ਦੀ ਗੱਲਬਾਤ ਹੋਈ ਨਹੀਂ ਗੁਰੂ ਸਾਹਿਬ ਨੇ ਸਾਡਿਆਂ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਦੀ ਗੱਲ ਕੀਤੀ ਕੁਦਰਤ ਨੂੰ ਸੰਭਾਲਣ ਦੀ ਗੱਲ ਕੀਤੀ ਸਾਰੀ ਗਰਵਾਣੀ ਦੇ ਵਿੱਚ ਕੁਦਰਤ ਨੂੰ ਸੰਭਾਲਣੀਆਂ ਗੱਲਾਂ ਨੇ ਸਾਂਭਣੀਆਂ ਗੱਲਾਂ ਨੇ ਪਰ ਅੱਜ ਉੱਥੇ ਇਹ ਕੋਈ ਗੱਲ ਹੋਈ ਵੀ ਭਾਈ ਜਿਹੜਾ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ ਦਰਿਆਵਾਂ ਦੇ ਵਿੱਚ ਸਾਡੇ ਲੋਕਾਂ ਨੂੰ ਜ਼ਹਿਰਾਂ ਪਾ ਕੇ ਮਾਰਿਆ ਜਾ ਰਿਹਾ ਉਹਦੀ ਕੋਈ ਗੱਲ ਹੋਈ ਨਹੀਂ ਹੋਈ ਫਿਰ ਕੀ ਫਾਇਦਾ ਇਹ ਡਰਾਮੇ ਕਿਉਂ ਕਰ ਰਹੇ ਹੋ ਤੁਸੀਂ ਬੌਧੇ ਭਗਤਾਂ ਨੂੰ ਇਹ ਵੀ ਇਹ ਤਖਰੀਬ ਹੁੰਦੀ ਹੈ ਮੇਰੀਆਂ ਗੱਲਾਂ ਦੀ ਕਿ ਤੂੰ ਕਿਉਂ ਬੋਲਦਾ ਬਾਕੀ ਮਾਨ ਸਾਹਿਬ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਭਾਈ ਸਾਹਿਬ ਅਈ ਤੁਹਾਡੇ ਕਿਹੜੀਆਂ ਚੁੰਡੀਆਂ ਵੜਦੇ ਆ ਜੀ ਅੱਜ ਮੇਰੇ ਘਰ ਵੀ ਪੁਲਿਸ ਲਾਤੀ ਤੜਕੇ ਦੀ ਆ ਦੇਖ ਲੋ ਉਧਰੋਂ ਅਮਤੋਤ ਸਿੰਘ ਮਾਨ ਦੇ ਘਰੇ ਪੁਲਿਸ ਲਾਤੀ 22 25 ਉਹਦੇ ਮੁਲਾਜ਼ਮ ਆ ਕੇ ਬਹਿ ਗਏ ਇਧਰੋਂ ਤੁਸੀਂ ਭਾਨੇ ਦੇ ਜਾ ਕੇ ਪੁਲਿਸ ਲਾਤੀ ਆ ਦੇਖੋ ਆ ਤੁਸੀਂ ਲਿਆ ਕੇ ਤੜਕੇ ਦੀ ਪੁਲਿਸ ਇੱਥੇ ਆ ਮੇਰੇ ਘਰ ਮਰੇ ਬੈਠੇ ਰਹੇ ਆ ਕੇ ਆ ਲੋ ਆ ਵੀਡੀਓ ਹੋਣੇ ਸੀ ਸਾਡੇ ਦਰਵਾਜ਼ੇ ਆ ਮੂਰੇ ਸਾਨੂੰ ਪੁਲਿਸ ਬਿਠਾਤੀ ਤੁਸੀਂ ਇੱਥੋਂ ਘਰੋਂ ਨਿਕਲਣ ਲੱਗਾ ਤੜਕਿਆਂਦੇ ਨੇ ਕੱਲ ਜਦੋਂ ਅਸੀਂ ਗਏ ਆ ਅਨੰਦ ਪ੍ਰਸਾਦ ਅਸੀਂ ਆਪ ਸਾਰਾ ਤੁਸੀਂ ਦੇਖਿਓ ਕੱਲ ਦਾ ਅਸੀਂ ਜਿਹੜਾ ਰੱਖਿਆ ਸੀ ਜਿਹੀਆਂ ਗੱਲਾਂ ਬਾਤਾਂ ਉਹ ਸਿਰ ਪੰਜਾਬ ਦੇ ਮੁੱਦੇ ਨਹੀਂ ਪਈ ਇਹਨਾਂ ਮੁੱਦਿਆਂ ਤੇ ਅੱਜ ਤੁਸੀਂ ਇਤਿਹਾਸਕ ਧਰਤੀ ਤੇ ਆ ਰਹੇ ਹੋ ਨਾ ਮੁੱਦਿਆਂ ਤੇ ਗੱਲ ਹੋਣੀ ਚਾਹੀਦੀ ਆ ਸਾਨੂੰ ਅੱਜ ਵੀ ਖਤਰਾ ਖੜਾ ਹੋ ਗਿਆ ਵੀ ਅੱਜ ਨਾ ਆ ਜਣਾ ਇੱਥੇ ਆ ਤੁਹਾਨੂੰ ਘਰਾਂ ਦੇ ਵਿੱਚ ਤੁਸੀਂ ਨਿਰਬੰਧ ਕਰ ਲਿਆ ਬਾਹਰ ਨਹੀਂ ਨਿਕਲ ਸਕਤਾ ਮਾਨ ਸਾਹਿਬ ਐਡਾ ਕਿਹੜੇ ਗੱਲ ਦਾ ਡਰ ਆ ਸਵਾਲਾਂ ਤੋਂ ਵੀ ਡਰਨ ਲੱਗ ਗਏ ਤੁਸੀਂ ਤਾਂ ਖੁਦ ਕਹਿੰਦੇ ਰਹੇ ਹੋ ਕਿ ਲੋਕਾਂ ਨੂੰ ਸਵਾਲ ਕਰਨੇ ਚਾਹੀਦੇ ਲੀਡਰਾਂ ਨੂੰ ਬੋਲਣਾ ਚਾਹੀਦਾ ਸਵਾਲ ਜਵਾਬ ਹੋਣੇ ਚਾਹੀਦੇ ਆ ਜੇ ਅੱਜ ਅਸੀਂ ਕੋਈ ਗੱਲ ਕਰਦੇ ਆ ਤੁਸੀਂ ਸਾਡੇ ਘਰਾਂ 'ਚ ਪੁਲਿਸ ਲਾ ਦਿੰਦੇ ਹੋ ਹੈਰਾਨੀ ਦੀ ਗੱਲ ਹੈ ਕਿ ਮੈਨੂੰ ਹੁਣ ਪਤਾ ਲੱਗਿਆ ਵੀ ਜਦੋਂ ਅਸੀਂ ਕੱਲੋਂ ਕਰਕੇ ਆਏ ਆ ਨਾ ਅਨੰਦਪੁਰ ਸਾਹਿਬ ਕਹਿੰਦੇ ਉਸ ਮਸਲੇ ਦੇ ਵਿੱਚ ਇਹਨਾਂ ਨੇ 17 ਪੁਲਿਸ ਵਾਲੇ ਸਸਪੈਂਡ ਕਰਤੇ ਵੀ ਤੁਸੀਂ ਇਥੇ ਨਿਗਾਹ ਨਹੀਂ ਰੱਖੀ ਉਹ ਬੰਦੇ ਵੜ ਕੇ ਮੇਗੇ ਅਨੰਦਪੁਰ ਸਾਹਿਬ ਦੇ ਵਿੱਚ ਹੱਦੂਗੀ ਇੱਕ ਪਾਸੇ ਤੁਸੀਂ ਸਨੇਹਾ ਲਾ ਰਹੇ ਹੋ ਕਿ ਸਾਰੇ ਆਓ ਆਪਾਂ ਨਤਮਸਤ ਹੋਈਏ ਆਪਾਂ ਗੱਲਾਂ ਕਰੀਏ ਵਿਚਾਰਾਂ ਕਰੀਏ ਪੰਜਾਬ ਬਾਰੇ ਵਿਚਾਰ ਬਟਾਉਂਦੇ ਰਹੋਣ ਤੇ ਦੂਜੇ ਪਾਸੇ ਆਪਾਂ ਜੇ ਸਾਡੇ ਵਰਗੇ ਉਥੇ ਬਾਗੇ ਕੱਲ ਸੋਣ ਨੂੰ ਸ਼ੀਸ਼ਾ ਦਿਖਾਉਣ ਸੁਣੀ ਅੱਖਾਂ ਦੇ ਬੰਨੀ ਹੋਈ ਪੱਟੀ ਲਾਉਣ ਵੀ ਆਹ ਹਾਲਾਤ ਨੇ ਪੰਜਾਬ ਦੇ ਇਹਦੇ ਬਾਰੇ ਕੁਝ ਕਰੋ ਤੁਸੀਂ ਚੱਕ ਕੇ 17 ਬੰਦੇ ਪੁਲਿਸ ਵਾਲੇ ਸਸਪੈਂਡ ਕਰਤੇ ਸਾਧੂਗੀ ਉਹ ਜੇ ਕੁੜੀ ਉਹ ਕਿਹੜੀ ਸੀਗੀ ਆਪਣੀ ਆ ਆ ਤਰਨਤਾਰਨ ਦੀਆਂ ਵੋਟਾਂ ਦੇ ਵਿੱਚ ਇੱਕ ਕੰਚਨਪ੍ਰੀਤ ਕੁੜੀ ਆਈ ਸੀ ਕੋਈ ਉਹਦੇ ਮਤਲਬ ਮਾਂ ਖੜੀ ਸੀਗੀ ਵੋਟਾਂ ਦੇ ਵਿੱਚ ਉਹ ਕਦੇ ਬਾਹਰ ਨਿਕਲ ਉੱਠ ਗਈ ਬਾਹਰ ਵੀ ਗਈ ਸੀ ਕੋਤ ਕੁੜੀ ਉਹ ਚੱਕਰ ਤੁਸੀਂ ਚੱਕ ਕੇ ਜਿਹੜਾ ਤਰਨਤਾਰਨ ਅੰਮ੍ਰਿਤਸਰ ਦਿਹਾਤੀ ਦਾ ਐਸਐਸਪੀ ਆ ਉਹ ਸਸਪੈਂਡ ਕਰਤਾ ਆਪ ਹੁਣ ਹੋਰ ਸੁਣਨ ਚ ਆਇਆ ਕਹਿੰਦੇ ਆ ਇੱਥੇ ਆਹਾ ਨਿਸ਼ਾਤਰ ਸਿੰਘ ਸੀਗਾ ਕੋਈ ਬਾਦਲਾਂ ਦਾ ਕੋਈ ਆਈਟੀ ਸੈੱਲ ਦਾ ਲਾਇਆ ਹੋਇਆ ਉਹਦੇ ਪਰਚਾ ਦਿੱਤਾ ਸੀਗਾ ਇਹਨਾਂ ਨੇ ਉਹਦੀ ਜ਼ਮਾਨਤ ਦਿੱਤੀ ਕੋਰਟ ਨੇ ਜ਼ਮਾਨਤ ਦਿੱਤੀ ਜੱਜ ਨੇ ਉਹਦੇ ਵਿੱਚ ਦੋ ਡੀਐਸਪੀ ਸਸਪੈਂਡ ਕਰਤੇ ਤੀਜਾ ਜੇਲ੍ਹ ਦਾ ਜਿਹੜਾ ਸੁਵਿਡੈਂਟ ਸੀਗਾ ਉਹਨੂੰ ਚੱਕ ਕੇ ਮਨਜੀਤ ਸਿੰਘ ਨੂੰ ਤੁਸੀਂ ਉੱਥੇ ਬਦਲਤਾ ਜਦੋਂ ਉਹਦੀ ਜ਼ਮਾਨਤ ਕਰਤੀ ਜ਼ਮਾਨਤ ਹੋ ਗਈ ਜ਼ਮਾਨਤ ਭਰਾਈ ਗਈ ਕੁਝ ਨਾ ਡੀਐਸਪੀ ਕਸੂਰਵਾਲਾ ਨਾ ਜੇਲ੍ਹ ਸੁਵਿਡੈਂਟ ਕਸੂਰਵਾਲਾ ਹੈ ਡੀਐਸਪੀ ਦਾ ਆਰਗੜ ਤੇ ਵੀ ਦੀ ਜ਼ਮਾਨਤ ਕਿਵੇਂ ਹੋਗੀ ਜ਼ਮਾਨਤ ਜੱਜ ਨਹੀਂ ਦਿੰਦੀ ਆ ਭਾਈ ਗੱਜਣਾ ਗੱਲ ਕਰਨੀ ਸੀ ਅੱਛਾ ਜੇ ਉਦੋਂ ਆਪਣਾ ਜੇਲ ਸਟੂਡੈਂਟ ਮਨਜੀਤ ਸਿੰਘ ਨੂੰ ਬਦਲਦਾ ਉਹ ਕਿਉਂ ਬਦਲਦਾ ਉਹਨੂੰ ਇਹ ਕਹਿੰਦੇ ਸੀ ਵੀ ਇਹਨੂੰ ਸੋਮਵਾਰ ਤੱਕ ਨਿਕਲਣਾ ਤੇ ਰਿਲੀਜ਼ ਨਾ ਕਰੀ ਛੱਡੀ ਨਾ ਜਦੋਂ ਭਾਈ ਕੋਰਟ ਨੇ ਜੱਜ ਨੇ ਆਰਡਰ ਕਰਤੇ ਜ਼ਮਾਨਤ ਭਰੀ ਗਈ ਸਟੂਡੈਂਟ ਦੇ ਕਿਸਾਰੇ ਉਹਦੀ ਕੀ ਪਾਵਰ ਉਹ ਕਿਉਂ ਨਾ ਛੱਡੂਗਾ ਆਰਡਰ ਆ ਗਿਆ ਦੇ ਕੋਲੇ ਕਿਹੜੇ ਰਾਹ ਪਏ ਹੋਇਆ ਕੀ ਸਾਫਤ ਕਰਨ ਤੇ ਲੱਗੇ ਹੋਏ ਆ ਕਿਸੇ ਦੇ ਘਰੇ ਪੁਲਿਸ ਭੇਜ ਦੇ ਉਹਨੂੰ ਘਰਾਂ ਜਿਹੜਾ ਬੰਦ ਕਰ ਲੋ ਕਿਸੇ ਜਮਾਨਤ ਰੋਕੋ ਕੋਈ ਬੋਲਦਾ ਤੇ ਪਰਚਾ ਦੇ ਦਿਓ ਕਿੰਨੀਆਂ ਕਵਾਜਾਂ ਆਪਾਂ ਬੰਦ ਕਰ ਦਿਆਂਗੇ ਮਾਨ ਸਾਹਿਬ ਕਿੰਨੇ ਕ ਬੰਦਿਆਂ ਨੂੰ ਆਪਾਂ ਨੱਪ ਲਾ ਕੇ ਰੋਕ ਲਾਂਗੇ ਇਹ ਤਾਂ ਲੋਕ ਬਹੁਤ ਵੱਡੇ ਵੱਡਿਆਂ ਤੋਂ ਨਹੀਂ ਲੋਕ ਲੋਟ ਆਏ ਕਿੰਨਿਆਂ ਨੂੰ ਦੱਬੋਗੇ ਕਿੰਨਾ ਮਤਲਬ ਕਿ ਤੁਹਾਡੇ ਚ ਗ੍ਰਾਵਿਟੀ ਆ ਗਈ ਜਾਂ ਕਿੰਨਾ ਤੁਸੀਂ ਇਸ ਤਰੀਕੇ ਨਾਲ ਹੋਰ ਹੀ ਪਾਸੇ ਤੁਰ ਪੇ ਪੰਜਾਬ ਦੇ ਭਲੇ ਦੀ ਗੱਲ ਹੋਣੀ ਚਾਹੀਦੀ ਹੈ ਤੁਸੀਂ ਹੋਰ ਪਾਸੇ ਤੁਰੇ ਫਿਰਦੇ ਹੋ ਹੈਰਾਨ ਆ ਮੈਂ ਇੱਥੇ ਜਿਹੜੇ ਬੰਦੇ ਅੱਜ ਬੋਲ ਰਹੇ ਨੇ ਚੰਡੀਗੜ੍ਹ ਦੇ ਮਸਲੇ ਦੇ ਵੀ ਉੱਥੇ ਗੱਲਾਂ ਹੋਈਆਂ ਵੀ ਸਾਨੂੰ ਚੰਡੀਗੜ੍ਹ ਬਚਾਉਣਾ ਚਾਹੀਦਾ ਉਹ ਭਰਾਵੋ ਚੰਡੀਗੜ੍ਹ ਵਾਲੇ ਮਸਲੇ ਦੇ ਉੱਤੇ ਤਾਂ ਥੋੜਾ ਜਿਹਾ ਕਾਂਗਰਸ ਨੂੰ ਪੁੱਛਣਾ ਚਾਹੁੰਦਾ ਮੈਂ ਕਾਂਗਰਸੀਓ ਤੁਹਾਡਾ ਇੱਕ ਬਹੁਤ ਵੱਡਾ ਲੀਡਰ ਜਿਹੜਾ ਹੈਗਾ ਉਹਦਾ ਸ਼ਰੇਆਮੇ ਬਿਆਨ ਦਿੰਦਾ ਹੈ ਕਿ ਚੰਡੀਗੜ੍ਹ ਨੂੰ ਪੂਰਨ ਸਟੇਟ ਬਣਾਉਣਾ ਚਾਹੀਦਾ ਭਾਈ ਮੱਖਰੇ ਤੌਰ ਦੇ ਉੱਤੇ ਉਦੇ ਬਾਰੇ ਆਪਾਂ ਕਦੇ ਬੋਲਣਾ ਨਹੀਂ ਸੋ ਰੱਬ ਦਾ ਵਾਸਤਾ ਇਹ ਰਾਜਨੀਤੀਆਂ ਨਾ ਖੇਡੋ ਇਹ ਪੰਜਾਬ ਨਾਲ ਨਾ ਕਰੋ ਸੋ ਮੇਰੀ ਇਨੀ ਇੱਕ ਸੁਣੂ ਗੁਜਾਰਸ਼ ਆ ਵੀ ਮੁੱਦਿਆਂ ਤੇ ਆਜੋ ਮੁੱਦਿਆਂ ਤੇ ਲੜਨਾ ਚਾਹੀਦਾ ਮੁੱਦਿਆਂ ਤੇ ਹੀ ਬੋਲਣਾ ਚਾਹੀਦਾ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਆ ਇਹ ਗੱਲਾਂ ਵਿੱਚ ਕੁਝ ਨਹੀਂ ਨਿਕਲਣਾ ਇਹ ਬੰਦੇ ਸਾਨੂੰ ਗਮਰਾਹ ਕਰ ਰਹੇ ਆ ਪੰਜਾਬ ਨੂੰ ਗਮਰਾਹ ਕਰ ਰਹੇ ਆ ਗੱਲਾਂ ਨੇ ਬੱਲੇ ਅਸੀਂ ਕੱਲ੍ਹ ਹੀ ਕਹਿਦਾ ਸੀਗਾ ਬਿਕਲੀਆਂ ਗੱਲਾਂ ਹੋਣੀਆਂ ਨੇ ਕੱਖ ਨਹੀਂ ਹੋਣਾ। ਉਹੀ ਅੱਜ ਕੁਝ ਹੋਇਆ ਗੱਲਾਂ-ਵਾਟਾਂ ਹੋਈਆਂ ਆਪਾਂ ਇੱਕ ਪਾਸੇ ਕਹਿ ਰਹੇ ਆ ਕਿ ਅਸੀਂ ਤਾਂ ਜੀ ਅ ਇਤਿਹਾਸਕ ਧਰਤੀ ਦੇ ਉੱਤੇ ਆ ਗੁਰੂ ਸਾਰਾ ਦਿਹਾੜਾ ਬਣਾ ਰਹੇ ਆ ਛੋੜੇ ਅੰਦਰ ਇਥੋਂ ਥੋੜਾ ਸਰਦਾਰਾ ਪਤਾ ਲੱਗ ਜਾਂਦਾ ਗੁਰੂ ਸਾਹਿਬਾਨਾ ਪ੍ਰਤੀ ਕਿੰਨੀ ਸ਼ਰਧਾ ਹੈ ਛੋੜੇ ਅੰਦਰ ਜਿਹੜੇ ਬੈਠੇ ਬੰਦੇ ਸੀਗੇ ਅੱਜ ਉੱਥੇ ਜਿਹੜਾ ਅਲਾਸਤ ਦੇ ਵਿੱਚ ਅੱਦੋਂ ਵੱਧ ਸਿਰ ਨਹੀਂ ਟੱਕੇ ਕਟਵਰ ਰਮਾਲ ਦੇ ਸਿਰ ਢਗਾ ਦਿੰਦੇ ਜੇ ਇੰਨੀ ਸ਼ਰਧਾ ਰੱਖਦੇ ਹੋ ਪਰ ਨਹੀਂ ਉਹ ਜਿਵੇਂ ਪਹਿਲਾਂ ਸਰਕਾਰਾਂ ਨੇ ਵਰਤਿਆ ਆੜ ਲਈ ਜਿਵੇਂ ਤੁਸੀਂ ਮਾਨਸਾਹ ਸੁਣਾਉਨੇ ਹੁੰਨੇ ਹੋ ਆਪ ਹੀ ਕਹਾਣੀਆਂ ਆਈਆਂ ਕਿ ਜੀ ਉਹ ਕਿਰਲੀ ਮੱਖੀਆਂ ਮੱਛਰ ਖਾਂਦੀ ਫਿਰਦੀ ਐ ਤੇ ਟੜ ਕੇ ਗੁਰੂ ਸਾਹਿਬ ਦੀ ਫੋਟੋ ਮਗਰ ਲੁਕ ਜਾਂਦੀ ਐ ਉਹ ਵੀ ਤਾਂ ਆੜ ਹੀ ਲੈਂਦੇ ਸੀਗੇ ਉਹਨਾਂ ਨੇ ਵੀ ਧਰਮ ਦੀ ਆੜ ਲਈ ਲੋਕਾਂ ਨੂੰ ਵਰਤਿਆ ਪੰਥ ਕਮਕੋਟਾ ਪਾ ਕੇ ਨੁਕਸਾਨ ਕੀਤਾ ਪੰਜਾਬ ਦਾ ਤੇ ਕੌਮ ਦਾ ਆਪਾਂ ਵੀ ਇਹੀ ਕੁਝ ਕਰ ਰਹੇ ਆਂ ਆਪਾਂ ਵੀ ਅਜ ਆੜ ਲੈ ਕੇ ਨੁਕਸਾਨ ਕਰ ਰਹੇ ਆਂ ਪੰਜਾਬ ਦਾ ਸੋ ਗੁਰੂ ਐ ਨਹੀਂ ਖੁਸ਼ ਹੁੰਦੇ ਗੁਰੂਆਂ ਦੇ ਦਿਹਾੜੇ ਮਨਾਉਣੇ ਆ ਉਹਨਾਂ ਦੀ ਸੋਚ ਤੇ ਉਹਨਾਂ ਦੇ ਸਿਧਾਂਤਾਂ ਤੇ ਉਹਨਾਂ ਦੀ ਵਿਚਾਰਧਾਰਾ ਤੇ ਪਹਿਲਾਂ ਦੇਣਾ ਪੈਂਦਾ ਦਿਹਾੜਾ ਮਨਾ ਲਿਆ ਐ ਨਹੀਂ ਗੱਲ ਬੰਦੀ ਬੋਰਡ ਲਾ ਤੇ ਲੋਕਾਂ ਨੂੰ ਸੱਦ ਲਿਆ ਭਾਸ਼ਣ ਝਾੜ ਤੇ ਹਾ ਕੀ ਨਿਕਲਿਆ ਦੱਸੋ ਲੋਕੋ ਕਲਿਆਰੇ ਕਹਿੰਦੇ ਕੱਲੇ ਪਵਿੱਤਰ ਕਰਾਂਗੇ ਜੀ ਉਹ ਤਾਂ ਪਹਿਲਾਂ ਹੀ ਹੈਗੇ ਭਰਾਓ ਸੋ ਜੇ ਲੜਾਈ ਲੜਨੀ ਚਾਹੁੰਦੇ ਆ ਮਾਨ ਸਾਹਿਬ ਤਾਂ ਤੁਸੀਂ ਕਹਿੰਦੇ ਸੀ ਕਿ ਸਟੋਡੀਅਨ ਆ ਜੀ 3 ਕਰੋੜ ਲੋਕਾਂ ਦੇ ਤਾਂ ਇਹੇ ਜੇ ਸਟੋਡੀਅਨ ਬਣੋ ਇੱਕ ਠੋਕ ਕੇ ਖੜੋ ਫਿਰ ਦਿੱਲੀ ਦੇ ਅੱਗੇ ਵੀ ਨਾ ਚੰਡੀਗੜ੍ਹ ਜਾਣ ਦੇ ਅੱਗੇ ਨਾ ਬੀਵੀਐਮਪੀ ਜਾਣ ਦੇਗੇ ਨਾ ਅਸੀਂ ਜਾਣ ਦੇਗੇ ਸਾਡੀ ਜੀ ਯੂਨੀਵਰਸਿਟੀ ਪੂਰਨ ਤੌਰ ਤੇ ਬਸ ਸੈਂਟਰ ਨਾਲ ਆ ਲੀ ਖਿੱਚ ਕੇ ਲੜਨਾ ਪਊ। ਪਰ ਸਰਕਾਰ ਜਾਂਦੀ ਹੈ ਜਾਣਦੇ ਲੱਗਣ ਦੇ ਰਾਸ਼ਟਰਪਤੀ ਰਾਜ ਲੱਗਦਾ ਕੋਈ ਗੱਲ ਨਹੀਂ। ਹੁਣ ਵੀ ਰਾਸ਼ਟਰਪਤੀ ਰਾਜ ਹੀ ਹੈ। ਕੀ ਹੈ ਇੱਕ ਇੱਕ ਕਰਕੇ ਪੰਜਾਬ ਦੇ ਸਾਰੇ ਹੱਕ ਖੋਏ ਜਾ ਰਹੇ ਆ। ਅ ਜੁਨੀਵਰਸਿਟੀ ਵਾਲਾ ਦੇਖ ਲੋ ਹਾਲ ਅੱਜ ਸਾਨੂੰ ਉੱਥੇ ਬੈਠਿਆਂ ਨੌਜਵਾਨਾਂ ਨੂੰ 26-27 ਦਿਨ ਹੋ ਗਏ ਆ। 26 ਤਰੀਕ ਨੂੰ ਜੁਨੀਵਰਸਿਟੀ ਬੰਦ ਦਾ ਐਲਾਨ ਕੀਤਾ ਹੋਇਆ। ਮੈਂ ਉਹਦੇ ਬਾਰੇ ਵੀ ਲੋਕਾਂ ਨੂੰ ਅਪੀਲ ਕਰਦਾ ਸਾਡਾ ਸਾਥ ਦੇਣਾ ਚਾਹੀਦਾ ਬਾਈ। ਹਰ ਪਿੰਡ 'ਚ ਮੱਤੇ ਪੈਣੇ ਚਾਹੀਦੇ ਆ ਪੰਚਾਇਤਾਂ ਦੁਆਰਾ, ਗ੍ਰਾਮ ਸਭਾਵਾਂ ਦੁਆਰਾ। ਯੂਨੀਵਰਸਿਟੀ ਦੇ ਹੱਕ ਚ ਚੰਡੀਗੜ੍ਹ ਦੇ ਹੱਕ ਚ ਵੀ ਚੰਡੀਗੜ੍ਹ ਤੇ ਯੂਨੀਵਰਸਿਟੀ ਪੰਜਾਬ ਨੂੰ ਮਿਲਣੇ ਚਾਹੀਦੇ ਆ ਜਿੰਨੇ ਯੂਨੀਵਰਸਿਟੀ ਨਾਲ ਸੰਬੰਧਤ ਕਾਲਜ ਨੇ ਬੰਦ ਹੋਣੇ ਚਾਹੀਦੇ ਆ 26 ਤਰੀਕ ਨੂੰ ਪੂਰਨ ਤੌਰ ਤੇ ਕਿਉਂ 26 ਤਰੀਕ ਨੂੰ ਬੰਦ ਹੀ ਕਾਲ ਬੰਦ ਦਾ ਸੱਦਾ ਸੁਪੰਝ ਦੇਸੀ ਉਸ ਧਰਤੀ ਤੇ ਤੇ ਉਹਨਾਂ ਗੁਰੂਆਂ ਦਾ ਦਿਹਾੜਾ ਮਨਾ ਰਹੇ ਆ ਜਿਹੜੇ ਗੁਰੂਆਂ ਨੇ ਮਨੁੱਖਤਾ ਦੀ ਖਾਤਰ ਜਬਰ ਦੇ ਨਾਲ ਲੜਦਿਆਂ ਹੋਇਆਂ ਜ਼ੁਲਮ ਦੇ ਖਿਲਾਫ ਲੜਦਿਆਂ ਹੋਇਆਂ ਜ਼ਾਬਰਾਂ ਦੇ ਖਿਲਾਫ ਲੜਦਿਆਂ ਹੋਇਆਂ ਆਪਣੀ ਆਪਣਾ ਸੀਸ ਵਾਰਤਾ ਆਪਣਾ ਪਰਿਵਾਰ ਕੁਰਬਾਨ ਕਰਤਾ ਅਸੀਂ ਉਹ ਉਹਨਾਂ ਗੁਰੂਆਂ ਦੇ ਦਿਹਾੜੇ ਮਨਾ ਰਹੇ ਹਾਂ ਤੇ ਤੁਸੀਂ ਜੇ ਕੋਈ ਅੱਜ ਪੰਥ ਦੀ ਗੱਲ ਕੋਈ ਪੰਜਾਬ ਦੀ ਗੱਲ ਕੋਈ ਕੌਮ ਦੀ ਗੱਲ ਕਰਦਾ ਤੇ ਅਸੀਂ ਉਹਤੇ ਐਨਐਸਏ ਵਧਾ ਰਹੇ ਹਾਂ ਯੂਪੀਐਲ ਆ ਰਹੇ ਹਾਂ ਡਿਬਰੂਗੜ ਸੈੱਟ ਰਹੇ ਹਾਂ ਬੰਦ ਕਰ ਰਹੇ ਇਹਨਾਂ ਨੂੰ ਹੁਣ ਤਾਂ ਗੱਲ ਸਾਫ਼ ਹੋ ਗਈ ਹੁਣ ਤਾਂ ਹਾਈ ਕੋਰਟ ਨੇ ਪੰਜਾਬ ਸਰਕਾਰ ਦੇ ਕੋਲੋਂ ਇਹ ਜਵਾਬ ਮੰਗਿਆ ਕਿ ਤੁਸੀਂ ਦੱਸੋ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਅਮਰਪਾਲ ਨੇ ਜਿਹੜਾ ਫੈਸ਼ਨ ਦੇ ਵਿੱਚ ਜਾਣ ਦੀ ਆਗਿਆ ਮੰਗੀ ਆ ਹਾਈ ਕੋਰਟ ਨੇ ਲਾਇਆ ਉਹਨੇ ਪੰਜਾਬ ਸਰਕਾਰ ਨੂੰ ਲਿਖਿਆ ਹਾਈ ਕੋਰਟ ਨੇ ਵੀ ਤੁਸੀਂ ਦੱਸੋ ਤੁਸੀਂ ਮਨਜ਼ੂਰੀ ਦੇਣੀ ਹੈ ਤੇ ਤੁਸੀਂ ਸਾਰੀ ਗੱਲ ਸੈਂਟਰ ਦੇ ਸਿਰ ਦਿੰਦੇ ਸੀਗੇ ਮਤਿਆਂ ਸੈਂਟਰ ਵੀ ਨਾਲ ਹੀ ਐ ਰਲੇ ਹੋਏ ਆ ਕਿਹੋ ਖਿਚੜੀਆਂ ਇੱਕੋ ਹੀ ਗੱਲ ਆ ਸੋਡੀ ਉੱਤੋਂ ਡਰਾਮੇ ਆ ਆ ਚੰਡੀਗੜ੍ਹ ਨਾਲ ਜਿਹੜਾ ਮਸਲਾ ਸੋਡਾ ਇਹਨੂੰ ਤੁਸੀਂ ਇੱਕ ਵਾਰੀ ਪਿੱਛੇ ਪਤਾ ਕਿਉਂ ਹਟਿਆ ਬੀਜੇਪੀ ਵਾਲੇ ਉਹ ਜੋ ਕੇ ਦੇਖਦੇ ਆ ਟੀਕਾ ਲਾ ਕੇ ਦੇਖਦੇ ਵੀ ਬੁੜਕਦੇ ਮਾੜੇ ਮੋਟੇ ਬਿਆਨਾਂ ਨਾਲ ਨਹੀਂ ਗੱਲ ਬਣਨੀ ਮਤਿਆਂ ਨਾਲ ਨਹੀਂ ਗੱਲਾਂ ਉਹਨਾਂ ਨੇ ਪਿੱਛੇ ਹਟਣਾ ਇਹ ਭੁੱਲ ਜੋ ਉਹਦਾ ਇਹ ਇੱਕ ਵਾਰੀ ਦੇਖ ਰਿਆ ਆ ਸੈਸ਼ਨ ਨਹੀਂ ਅਗਲੇ ਸੈਸ਼ਨ ਲੈ ਆਉਣਗੇ ਉਹਦੇ ਨਾਲੇ ਉਹਦੋਂ ਨੂੰ ਉਹਨਾਂ ਦੇ ਕੋਲ ਰਾਜ ਸਭਾ ਦੇ ਮੈਂਬਰ ਹੋਰ ਪੂਰੇ ਹੋ ਜਾਣੇ ਆ ਜਿਹੜਾ ਬਿਹਾਰ ਦੇ ਵਿੱਚ ਹੁਣ ਜਿੱਤ ਗਿਆ ਉਹਦੇ ਵਿੱਚ ਕਿੰਨੇ ਰਾਜ ਸਭਾ ਦੇ ਮੈਂਬਰ ਆਉਣੇ ਆ ਉਹ ਰਾਜ ਸਭਾ ਦੀ ਵੀ ਪੂਰੀ ਹੋ ਜਾਣਾ ਲੋਕ ਸਭਾ ਚ ਹੈ ਗਈ ਹੈ ਹੁਣ ਰਾਜ ਸਭਾ ਲੋਕ ਸਭਾ ਕਰਕੇ ਪਾਸ ਦਾ ਸਿਲਪੇਟ ਦੇਣੇ ਆ ਮਾਨ ਸਾਹਿਬ ਖੁਸ਼ ਹੋ ਕੇ ਟਵੀਟ ਕਰ ਰਿਹਾ ਹੈ ਕਿ ਬਹੁਤ ਵਧੀਆ ਫੈਸਲਾ ਕਿਹੜਾ ਫੈਸਲਾ ਵਧੀਆ ਜੀ ਇਹਦੇ ਵੀ ਆਪਾਂ ਗੱਲ ਕਰਾਂਗੇ ਚੰਡੀਗੜ੍ਹ ਵਾਲੇ ਮਸਲੇ ਤੇ ਕਰੇ ਫਿਰ ਗੱਲ ਕਰਾਂਗੇ ਕਿ ਕਿਵੇਂ ਕਿਵੇਂ ਚੰਡੀਗੜ੍ਹ ਗਿਆ ਕਿੰਨਾ ਕਾਰਨਾ ਕਰਕੇ ਗਿਆ ਉਹਦੇ ਜ਼ਿੰਮੇਵਾਰ ਦੋਸ਼ੀ ਲੋਕ ਕੌਣ ਨੇ ਸੋ ਮੈਂ ਐਨੇ ਤੁਹਾਨੂੰ ਲੋਕੋ ਅਪੀਲ ਕਰਦਾ ਕਿ ਬਾਈ ਛੱਡ ਦਿਓ ਇਹ ਧੜੇ ਭਗਾਉਣੇ ਨਿਚ ਪਾ ਲੈਣੇ ਗਰਜਾਂ ਦੇ ਵਿੱਚ ਆਪਾਂ ਨਾ ਆਈਏ ਯਾਰ ਛੱਡ ਦਿਓ ਇਹਨਾਂ ਮਸਲੇ ਮੁੱਦਿਆਂ ਨੂੰ ਆ ਸਾਡੇ ਲਈ ਅੱਜ ਜੋ ਪੰਜਾਬ ਦੇ ਹੱਕਾਂ ਦੀ ਗੱਲ ਆ ਜੋ ਮੁੱਦਿਆਂ ਦੀ ਗੱਲ ਆ ਉਹਨਾਂ ਤੇ ਆਪਾਂ ਲੜਗੇ ਜੇ ਅਸੀਂ ਚਾਹੁੰਨੇ ਆ ਕਿ ਸਾਡੀਆਂ ਨਸਲਾਂ ਇੱਥੇ ਬਚੀਆਂ ਰਹਿਣ ਸਾਡਾ ਹੋਂਦ ਸਾਡੀ ਇੱਥੇ ਜਿਉਂਦੀ ਰਵੇ ਸਾਡੀ ਸੱਭਿਆਚਾਰ ਜਿਉਂਦੀ ਰਵੇ ਸਾਡੀਆਂ ਬੋਲੀਆਂ ਸਾਡੇ ਸਾਹਿਤ ਇਤਿਹਾਸ ਬਚੇ ਰਹਿਣ ਤਾਂ ਫਿਰ ਸਾਨੂੰ ਅੱਜ ਇਹ ਮੁੱਦੇ ਉੱਤੇ ਆਉਣਾ ਪੈਣਾ ਬਾਈ ਪਰ ਅਸੀਂ ਅੱਜ ਮੈਂ ਦੇਖ ਰਿਹਾ ਅਸੀਂ ਮਾਨ ਸਾਹਿਬ ਸੈਲਫੀਆਂ ਲੈ ਰਹੇ ਆ ਉੱਥੇ ਲੋਕਾਂ ਨਾਲ ਦੋ ਚਾਰ ਨਾਲ ਕੋ ਬੀਬੀਆਂ ਸੀਗੀਆਂ ਕੁਝ ਬੰਦਿਆਂ ਨਾਲ ਸੈਲਫੀਆਂ ਲੈ ਰਹੇ ਆ ਇਹਨਾਂ ਨੇ ਵੀ ਸੁਣਾਉਮੀ ਫਿਰ ਗੱਲ ਵੀ ਦੇਖੋ ਦੇਖਿਆ ਹੈ ਜਿਆ ਮੁੱਖ ਮੰਤਰੀ ਜਿਹੜਾ ਸੋਡਾ ਨੂੰ ਸੈਲਫੀਆਂ ਲੈਂਦਾ ਆਵੇ ਕਦੇ ਇਹ ਗੱਲਾਂ ਸੈਲਫੀਆਂ ਸੈਲਫੀਆਂ ਵਾਲੀਆਂ ਛੱਡ ਦੇ ਯਾਰ ਨਾ ਇਹਨਾਂ ਲੋਕਾਂ ਦੇ ਪੈਰਾਂ ਹੇਠਾਂ ਹੱਥ ਦਿਓ ਨਾ ਇਹਨੀਆਂ ਪਾਚਾਪਲੂਸੀ ਕਰੀਗੇ ਨਾ ਅਸੀਂ ਇਹਨਾਂ ਨਿਜ ਪਾਲੀਏ ਉਹ ਵੱਡੇ ਨੁਕਸਾਨ ਪੰਜਾਬ ਦੇ ਹੋ ਰਹੇ ਨੇ ਬਈ ਸਵੇਨੀ ਇੱਕ ਮੇਰੀਆਂ ਬੇਨਤੀਆਂ ਨੇ ਧੂਰ ਗੌਰ ਕਰਿਓ ਬਾਕੀ ਜ਼ਰੂਰ ਹੈ ਸਾਨੂੰ ਆਪਣੇ ਆਪ ਨੂੰ ਸਵਾਲ ਪੁੱਛਣਾ ਚਾਹੀਦਾ ਹੈ ਕਿ ਜਿਹੜਾ 300 ਕਰੋੜ ਇਨਾਂ ਨੇ ਖਰਚਿਆ ਜੀ ਉਹੀ 300 ਕਰੋੜ ਰੁਪਇਆ ਸਾਡੀ ਪੰਜਾਬ ਯੂਨੀਵਰਸਿਟੀ ਪਟਿਆਲਾ ਨੂੰ ਦੇ ਦਿੰਦੇ ਜਿਹੜੀ ਘਾਟੇ 'ਚ ਜਾ ਰਹੀ ਹੈ ਜਿਹਦੀ ਜ਼ਮੀਨ ਗਹਿਣੇ ਪੈ ਰਹੀ ਹੈ ਯੂਨੀਵਰਸਿਟੀ ਦੀ ਬੈਂਕਾਂ ਕੋਲੇ ਕਿਸੇ ਸਰਸੈਂਟਰ ਨੂੰ ਦੇ ਦਿੰਦੇ ਕਿਸੇ ਖੇਤੀਬਾੜੀ ਯੂਨੀਵਰਸਿਟੀ ਨੂੰ ਦੇ ਦਿੰਦੇ ਇਹ ਅਸਲ ਗੁਰੂਆਂ ਦਾ ਕੰਮ ਜਿੱਤੇ ਇਹ ਆਇਆ ਨਹੀਂ ਵੀ ਟੈਂਟ ਲਾ ਲੇ ਤੇ ਉੱਥੇ ਡਰਾਮੇ ਰਚਦੇ ਐ ਨਹੀਂ ਗੱਲਾਂ ਮਿਲਣੀਆਂ ਇਹ ਕਰਨ ਵਾਲੀ ਗੱਲ ਹਾਂ ਜੇ ਕਰਨ ਆਏ ਸੀ ਫਿਰ ਗੱਲ ਕਰਦੇ ਅਨੰਦਪੁਰ ਸਾਹਿਬ ਦੇ ਮਤੇ ਦੀ ਕਰਦੇ ਰਾਜਨੀਤਿਕ ਹਾਰਾਂ ਦੀ ਗੱਲ ਪਾਣੀਆਂ ਦੀ ਖੁੱਲ੍ਹ ਕੇ ਗੱਲ ਹੁੰਦੀ ਡੈਮਾਂ ਦੀ ਗੱਲ ਹੁੰਦੀ ਰਾਜਧਾਨੀਆਂ ਦੀ ਪੰਜਾਬੀਆਂ ਦੀ ਬੋਲੀਆਂ ਦੀ ਨੌਕਰੀਆਂ ਦੀ ਗੱਲ ਨੌਕਰੀਆਂ ਸ਼ਰਿਆਮ ਤੁਸੀਂ 60 ਤੋਂ 70 ਫੀਸਦੀ ਨੌਕਰੀਆਂ ਬਾਹਰਲੇ ਸੂਬਿਆਂ ਦੇ ਲੋਕ ਸਾਡੀਆਂ ਨੌਕਰੀਆਂ ਤੇ ਡਾਕੇ ਮਾਰ ਰਹੇ ਆ ਕੋਈ ਗੱਲ ਨਹੀਂ ਨਾ ਸਾਡੇ ਲੋਕ ਸੁਣਨ ਨੂੰ ਤਿਆਰ ਆ ਨਾ ਕੋਈ ਬੋਲਣ ਨੂੰ ਤਿਆਰ ਆ ਇਹ ਮੁੱਦਾ ਹੀ ਨਹੀਂ ਹੈਗਾ ਸਾਡੇ ਲੋਕਾਂ ਦੇ ਅਪਾ ਦੇਖ ਰਹੇ ਕਿ ਕਰਕੇ ਸਾਰੀਆਂ ਨੌਕਰੀਆਂ ਸਾਡੀਆਂ ਜਾ ਰਹੀਆਂ ਨੇ ਹਰ ਡਿਪਾਰਟਮੈਂਟ ਦੇ ਵਿੱਚ ਪੁਲਿਸ ਤੋਂ ਲੈ ਕੇ ਆਪਣਾ ਜਿਹੜੇ ਇਹਨਾਂ ਨੇ ਬੈਟਰਨ ਇਨਸਪੈਕਟਰ ਰੱਖੇ ਆ ਕੋਈ ਬਾਰਡਰ ਵਾਖ ਸਹਿਮੇਜ ਬੰਦੇ ਰੱਖੇ ਆ ਕੋਈ ਪੀਐਸਪੀਸੀਐਲ ਉੱਤੇ ਰੱਖੇ ਆ ਜਾਂ ਕਿਸੇ ਵੀ ਬੰਦੇ ਰੱਖ ਰਹੇ ਨੇ ਨਾ 60 ਤੋਂ 70% ਬੰਦੇ ਉੱਥੇ ਬਾਹਰਲੇ ਸੂਬਿਆਂ ਦੇ ਆ ਕੇ ਭਰਤੀ ਹੋ ਰਹੇ ਆ ਇਹ ਪੰਜਾਬੀ ਦੀਆਂ ਸ਼ਰਤਾਂ ਖਤਮ ਕਰ ਰਹੇ ਆ ਹ ਹੁਣ ਜਿਹੜੀ ਉਰੀ ਜਵਦਾਸ ਜਿਹੜੀ ਆਪਣੀ ਅਦਰਬਗ ਯੂਨੀਵਰਸਿਟੀ ਹੈ ਉਹਦੇ ਵਿੱਚ 38 ਪੋਸਟਾਂ ਨਿਕਲੀਆਂ ਨੇ ਪ੍ਰੋਫੈਸਰਾਂ ਦੀਆਂ ਉਹ ਉਹਦੇ ਬੱਚਿਆਂ ਨੇ ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ ਆਈਆਂ ਨੇ ਪਹਿਲਾਂ ਸਹਿਕਾਰੀ ਖੰਡ ਮਿਲਦੀਆਂ ਪੋਸਟਾਂ ਕੱਢੀਆਂ ਸੀਗੀਆਂ 165 ਉਹ ਵੀ ਪੰਜਾਬੀ ਦੀ ਸ਼ਰਤ ਖਤਮ ਕਰਤੀ ਕਿੱਡੇ ਵੱਡੇ ਧੋਖੇ ਕਰ ਰਹੇ ਨੇ ਕਿੱਡਾ ਵੱਡਾ ਧਰੋ ਹੋ ਰਿਹਾ ਕਿੱਡਾ ਵੱਡਾ ਸ਼ੁਰਾ ਮਾਰਿਆ ਜਾ ਰਿਹਾ ਪੰਜਾਬੀਆਂ ਦੀ ਪਿੱਠ ਦੇ ਵਿੱਚ ਨਿਸ਼ਾਨ ਕੀਤਾ ਜਾ ਰਿਹਾ ਪੰਜਾਬੀਆਂ ਦਾ ਪਰ ਨਹੀਂ ਅਸੀਂ ਇਹਨਾਂ ਮੁੱਦਿਆਂ ਤੋਂ ਕੀ ਲੈਣਾ ਸਾਡੇ ਕੋ ਲੀਡਰ ਘਰੇ ਆ ਜੇ ਕੋਈ ਫੋਟੋ ਕਰਾ ਲੇ ਸਾਡੇ ਕੋ ਗਲੀ ਚਣ ਦੇ ਸਾਡੇ ਕੋ ਨਾਲੀ ਪੱਕੀ ਕਰਾ ਦੇ ਇਹ ਤਾਂ ਇੰਨਾ ਕੰਮ ਆਲੇ ਆ ਮੈਂ ਗੱਲ ਇੱਕ ਹੋਰ ਤੁਹਾਨੂੰ ਦੱਸਦਾ ਮੈਂ ਪਟਿਆਲੇ ਗਿਆ ਬਰਸੋਂ ਚੌਥੇ ਦੀ ਗੱਲ ਬਹੁਤ ਪੌਸ਼ ਏਰੀਆ ਬੜਾ ਮਤਲਬ ਕਿ ਅਮੀਰ ਘਰਾਣੇ ਉੱਥੇ ਰਹਿੰਦੇ ਆ ਜਿਨ੍ਹਾਂ ਨੇ ਪੰਜ ਪੰਜ 7-7 ਕਰੋੜ ਘਰਾਂ ਤੇ ਲਾਏ ਹੋਏ ਆ ਉਹਨਾਂ ਨੇ ਵੀ ਮੈਂ ਪੁੱਛਿਆ ਮਸ ਤੁਹਾਨੂੰ ਬਿੱਲ ਬੁਲਾਉਂਦਾ ਇੱਥੇ ਕਹਿੰਦੇ ਨਾ ਬਿੱਲ ਤਾਂ ਹਰ ਆਉਂਦੇ ਨਹੀਂ ਤੁਹਾਨੂੰ ਮਾਫ ਆ ਸਾਰਾ ਜਿੰਨਾ ਇੱਥੇ ਰਹਿੰਦੇ ਆ ਡੋਟਾ ਹੀ ਸੋਕਰ ਹੈ ਕਿਸੇ ਨੂੰ ਬਿੱਲ ਨਹੀਂ ਆਉਂਦਾ ਜਿਹੜਾ ਬੰਦਾ 7-8 ਕਰੋੜ ਦੇ ਕੋਠਾ ਪਾਈ ਬੈਠਾ ਹੈ ਉਹਦਾ ਬਿੱਲ माफ ਹੋਣਾ ਚਾਹੀਦਾ ਤੇ ਗਰੀਬ ਦਾ ਮਹਤਵ ਦਾ ਠੀਕ ਆ ਕਰ ਦਿਓ ਜਿਹੜੇ ਬੰਦੇ ਵੱਡੇ-ਵੱਡੇ ਉਹਧਿਆਂ ਦੇ ਬੈਠੇ ਆ ਕਈ ਕਿ ਲੱਖਾਂ ਰੁਪਈਆ ਤਨਖਾਹਾਂ ਨੇ ਮਹੀਨਿਆਂ ਦੀਆਂ ਕਈ ਕਿ ਕਰੋੜਾਂ ਦੇ ਮਾਲਕ ਨੇ ਮੁਦਦੇਦਈ ਹੋਣੇ ਚਾਹੀਦੇ ਆ ਵਰ ਨਹੀਂ ਜਿਹੜੀ ਵੀ ਇੱਥੇ ਪਾਰਟੀ ਆਉਂਦੀ ਹੈ ਵੋਟਾਂ ਲੈਣ ਦੇ ਲਈ ਪੰਜਾਬ ਨੂੰ ਦਾਤੇ ਲਾ ਦਿੰਦੀ ਹੈ ਤੇ ਦਰਦ ਲੱਗ ਹੀ ਰਿਹਾ ਇਹੇ ਸਵਾਲ ਵੀ ਕੱਲ ਮਾਨਸਾ ਤੁਹਾਡੇ ਕੋਲ ਪੁੱਛਣਗੇ ਸੀ ਵੀ ਜਿਹੜੀ ਤੁਸੀਂ ਪਬਲਿਕ ਸੈਕਟਰਾਂ ਨੂੰ ਵੇਚ ਰਹੇ ਹੋ ਜਿੰਨੀਆਂ ਪੰਚਾਇਤੀ ਜ਼ਮੀਨਾਂ ਨੇ ਜਿੰਨੀਆਂ ਬਿਜਲੀ ਬੋਰਡ ਦੀਆਂ ਜ਼ਮੀਨਾਂ ਪਈਆਂ ਨੇ ਜਿੰਨੀਆਂ ਡੈਰੀ ਵਿਭਾਗ ਦੀਆਂ ਜ਼ਮੀਨਾਂ ਪਈਆਂ ਨੇ ਜਿੰਨੀਆਂ ਮੰਡੀ ਬੋਰਡ ਦੀਆਂ ਜ਼ਮੀਨਾਂ ਪਈਆਂ ਨੇ ਜਿੰਨੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਪਈ ਆ ਪੰਜਾਬ ਐਗਰੋ ਦੀ ਪਈ ਆ ਬਾਗਬਾਨੀ ਵਿਭਾਗ ਦੀ ਕੋ ਸਾਰੀ ਤੁਸੀਂ ਵੇਚਣ ਤੋਂ ਨਿਸ਼ਾਨਦੇਹੀ ਕਰ ਰਹੇ ਹੋ ਦੱਬੀ ਤਰਿਆਂ ਨੇ ਕੰਮ ਉਤੇ ਲੱਗੇ ਹੋਏ ਆ 3500 ਕਿੱਲਾ ਤੁਸੀਂ ਵੇਚ ਰਹੇ ਹੋ ਲੋਡਿਆ ਮਹਾਲੀ ਦੇ ਬਚਾਰਤਪਿੰਡਾਂ ਦਾ ਕੀ ਇਹ ਤੇ ਅੱਜ ਕੋਈ ਸਵਾਲ ਪੁੱਛਣ ਵਾਲਾ ਹੈ ਜੇ ਅਸੀਂ ਇਹ ਸਵਾਲ ਕਰਦੇ ਹਾਂ ਇਹਨਾਂ ਦੇ ਭਗਤਾਂ ਨੂੰ ਭਈ ਮਿਰਚਾਂ ਲੱਗਦੀਆਂ ਵੀ ਆ ਤੁਸੀਂ ਹਰ ਥਾਂ ਰਾਜਨੀਤੀ ਕਰਦੇ ਹੋ ਕਰੀਏ ਕਿਉਂ ਨਾ ਜਦੋਂ ਪੰਜਾਬ ਨੂੰ ਵੇਚੀ ਤੁਰੇ ਜਾਂਦੇ ਆ ਕੋਈ ਬੋਲਣ ਵਾਲਾ ਹੀ ਹੈ ਨਹੀਂ ਵਿਰੋਧੀ ਕੌਣ ਬੋਲਦਾ ਕੋਈ ਦੇਖਿਆ ਕਦੇ ਕਾਂਗਰਸ ਦਾ ਪ੍ਰਧਾਨ ਰਾਜਾ ਬੜੈਂਗ ਕੋਈ ਬਾਜਵਾ ਕੋਈ ਦਹੋਰ ਕੋ ਬਾਦਰ ਵਾਲਾ ਇਹਨਾਂ ਮੁੱਦਿਆਂ ਤੇ ਬੋਲਦਾ ਦੇਖਿਆ ਕੋਈ ਦੱਸ ਰਿਹਾ ਸਾਨੂੰ ਉਹ ਸਾਡੀਆਂ ਨੌਕਰੀਆਂ ਸਾਡੀਆਂ ਜ਼ਮੀਨਾਂ ਕਿਵੇਂ ਬਿਕ ਰਹੀਆਂ ਨੇ ਕਿਵੇਂ ਜਾ ਰਹੀਆਂ ਨੇ ਕਿਵੇਂ ਸਾਡੇ ਹੱਕ ਖੋਏ ਜਾ ਰਹੇ ਨੇ ਕੋਈ ਦੱਸਦਾ ਇਹਨਾਂ ਗੱਲਾਂ ਤੇ ਨਹੀਂ ਦੱਸਦਾ ਅਸੀਂ ਆ ਹੀ ਮੁੱਦਿਆਂ ਦੀ ਤਾਂ ਕੱਲ ਤੁਹਾਨੂੰ ਸਾਰੀਆਂ ਗੱਲਾਂ ਬਾਤਾਂ ਉਹਦੇ ਕਰਕੇ ਆਏ ਆ ਵੀ ਜੇ ਤੁਸੀਂ ਆਏ ਆ ਆਹ ਸਵਾਲ ਨੇ ਪੰਜਾਬ ਦੇ ਲੋਕਾਂ ਦੇ ਇਹਨਾਂ ਦੇ ਉੱਤੇ ਤੁਹਾਡੀ ਚਰਚਾ ਹੋਣੀ ਚਾਹੀਦੀ ਹੈ ਕੀ ਨਿਕਲਿਆ ਗਲਿਆਰਿਆਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਉਹ ਵੀ ਕੱਲੇ ਗਲਿਆਰਿਆਂ ਨੂੰ ਲਓ ਜੀ ਪੂਰੇ ਸੈਸ਼ਨ ਦਾ اجلاس ਦਾ ਇਹ ਨਤੀਜਾ 300 ਕਰੋੜ ਖਰਚਿਆ ਤੇ 200 ਜੇਬ ਤੇ 100 ਖਰਚਦਾ ਉਹ 100 ਵੀ ਜਿਹੜਾ ਖਰਚਿਆ ਉਹ ਸਾਰਾ ਫੈਲਾ ਦਿੱਤਾ ਕੋਈ ਦਿੱਲੀ ਦਾ ਹੈ ਕੋਈ ਗੁਰਦਾਵਾ ਦਾ ਕੋਈ ਨੁਐਡੇ ਦਾ ਉਹਨਾਂ ਨੇ ਆਪਣੇ ਬੰਦਿਆਂ ਨੂੰ ਸੋ ਪੰਜਾਬੀਓ ਕਰਨਾ ਤੁਹਾਡਾ ਅੰਨੇ ਪੰਗਤ ਬਣ ਕੇ ਨਾ ਫਿਰ ਉਹਨਾਂ ਨੇ ਧਰਾ ਮੰਗਰ ਪਾਰਟੀਆਂ ਮੰਗਰ ਬਹੁਤ ਵੱਡਾ ਨਕਸਾਨ ਅਸੀਂ ਪਹਿਲੇ ਹੀ ਕਰਾ ਲਿਆ ਤੇ ਜੇ ਐਂ ਤੁਰੇ ਕਰਦੇ ਰਹੇ ਤਾਂ ਫਿਰ ਪੱਲੇ ਕੱਖ ਵੀ ਨਹੀਂ ਡੇਗਾ